ਸਾਜਣ ਵਾਲਾ ਇੱਕ ਮੇਰਾ ਵਾਹਿਗੁਰੂ ਹੀ ਹੈ, ਕੋਈ ਦੂਜਾ ਨਹੀਂ। ਭਾਵੇਂ ਕੋਈ ਮਨਮੁਖ, ਭਾਵੇਂ ਕੋਈ ਗੁਰਮੁਖ। ਇਹ ਗੱਲ ਗੁਰੂ ਨੇ ਬਖਸ਼ਿਸ਼ਾਂ ਕੀਤੀਆਂ, ਗੁਰੂ ਤੋਂ ਜਾਣੀ ਜਾਂਦੀ, ਗੁਰਮੁਖ ਜਾਣੀ। ਇਹ ਉਪਦੇਸ਼ ਗੁਰੂ ਤੋਂ ਜਾਣਿਆ ਜਾਂਦਾ ਕਿ ਪਤੀ ਸਭਨਾਂ ਦਾ ਇੱਕ ਹੀ ਹੈ ਪਿਆਰਿਓ, ਕੋਈ ਦੂਜਾ ਨਹੀਂ। ਹੁਕਮ ਹੀ ਲਿਖੈ ਸਿਰ ਲੇਖ ਬਿਨ ਕਲਮ ਮਸਵਾਣੀਐ। ਹੁਕਮ ਹੀ ਕਲਮ ਸਿਆਹੀ ਕੇ ਬਿਨਾ ਹੀ ਹੁਕਮ ਸੇ ਸਭਨਾਂ ਦੇ ਸਿਰ ਪਰ ਲੇਖ ਲਿਖਦਾ ਹੈ ਮੇਰਾ ਗੁਰੂ ਨਾਨਕ। ਕਿਉਂਕਿ ਪਿਆਰਿਓ ਆਪਾਂ ਲੇਖ ਲਿਖਾ ਕੇ ਜਗਤ ਵਿੱਚ ਆਏ ਹਾਂ, ਲੇਖੇ ਵਿੱਚ ਚੱਲਦੇ ਹਾਂ, ਲੇਖੇ ਵਿੱਚ ਵਿਚਰਦੇ ਹਾਂ। ਰੇ ਜਨ ਲੇਖੈ ਚਾਲੈ, ਲੇਖੈ ਵੈਸੈ, ਲੇਖੈ ਲੈਂਦਾ ਸਾਹਾ, ਸਭ ਕੁਝ ਲੇਖੇ ਵਿੱਚ ਹੈ। ਮਸਤਕ ਤੇ ਲੇਖ ਲਿਖੇ ਨੇ ਵਿਧਾਤਾ ਨੇ, ਮਰਨਾ ਵੀ ਲਿਖਿਆ ਹੈ, ਲਿਖਾ ਕੇ ਆਏ ਹਾਂ। ਜਨਮ ਹੈ ਫਿਰ ਮਰਨ ਹੈ, ਖੁਸ਼ੀ ਹੈ ਫਿਰ ਗਮੀ ਹੈ, ਦਿਨ ਹੈ ਫਿਰ ਰਾਤ ਹੈ। ਕਿਉਂਕਿ ਪਰਮੇਸ਼ਰ ਨੇ ਬਖਸ਼ਿਸ਼ਾਂ ਕੀਤੀਆਂ। ਹੁਕਮ ਹੀ ਲਿਖੈ ਸਿਰ ਲੇਖ ਬਿਨ ਕਲਮ ਮਸਵਾਣੀ। ਬੇਨਤੀ ਕੀਤੀ ਪਾਤਸ਼ਾਹ, ਉਸ ਮਾਲਕ ਨੂੰ ਮਿਲਿਆ ਕਿਵੇਂ ਜਾਵੇ, ਪ੍ਰਾਪਤੀ ਕਿਵੇਂ ਹੋਵੇ ਐਸੇ ਮਾਲਕ ਦੀ? ਪਾਤਸ਼ਾਹ ਉਪਦੇਸ਼ ਦਿੰਦੇ ਨੇ, ਸਤ ਸੰਗਤ ਮਿਲਾਪ ਜਿੱਥੈ ਹਰ ਗੁਣ ਸਦਾ ਵਖਾਣੀਐ। ਸਤ ਸੰਗਤ ਜਿੱਥੇ ਸਤ ਦਾ ਸੰਗ, ਜਿਸ ਜਗ੍ਹਾ ਤੇ ਅੱਜ ਤੁਸੀਂ ਆਏ ਹੋ, ਮਹਾਨ ਬ੍ਰਹਮ ਸਰੋਤਰੀ ਬ੍ਰਹਮ ਦੇਟੀ ਗੁਰੂ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਦੀ ਬਰਸੀ ਦਾ ਦਿਹਾੜਾ, ਅਖੰਡ ਪਾਠਾਂ ਦੀਆਂ ਕੋਤਰੀਆਂ ਦੇ ਭੋਗ ਪਾਏ ਗਏ, ਸਮਾਗਮ ਹੋਏ, ਸੰਗਤਾਂ ਨੇ ਲਾਹਾ ਲਿਆ, ਬੜੀਆਂ ਸੇਵਾਵਾਂ ਕੀਤੀਆਂ, ਮਹਾਂਪੁਰਸ਼ਾਂ ਨੇ ਬਖਸ਼ਿਸ਼ਾਂ ਕੀਤੀਆਂ। ਬਾਣੀ ਉਚਰਹਿ ਸਾਧ ਜਨ ਅੰਮ੍ਰਿਹੁ ਚੱਲੈ ਝਰਨੇ, ਮਾਨੋ ਅੰਮ੍ਰਿਤ ਦੇ ਝਰਨੇ ਵਗੇ। ਉਪਦੇਸ਼ ਬਖਸ਼ਿਆ ਮਹਾਂਪੁਰਸ਼ਾਂ ਨੇ। ਤੋ ਸਤਿਗੁਰੂ ਪਾਤਸ਼ਾਹ ਉਪਦੇਸ਼ ਦਿੰਦੇ ਨੇ, ਸਤ ਸੰਗਤ ਮਿਲਾਪ ਜਿੱਥੈ ਹਰ ਗੁਣ ਸਦਾ ਵਖਾਣੀ। ਸਤ ਸੰਗਤ ਕਰਕੇ ਜਿਸ ਦਾ ਮਿਲਾਪ ਹੁੰਦਾ ਪਰਮੇਸ਼ਰ ਦਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਕਿਉਂਕਿ ਸੰਗਤ ਵਿੱਚ ਪ੍ਰਤੱਖ ਬੈਠਾ ਹੈ ਗੁਰੂ ਨਾਨਕ। ਬੇਨਤੀ ਕੀਤੀ, ਸਤ ਸੰਗਤ ਕੈਸੀ ਹੁੰਦੀ ਹੈ? ਪਾਤਸ਼ਾਹ ਬਚਨ ਕਹਿੰਦੇ ਨੇ, ਜਿੱਥੈ ਹਰ ਗੁਣ ਸਦਾ ਵਖਾਣੀ, ਜਿੱਥੇ ਸਦੀਵ ਪਰਮੇਸ਼ਰ ਦੇ ਗੁਣ ਗਾਏ ਜਾਵਣ, ਸਿਫਤ ਗੁਰੂ ਨਾਨਕ ਦੀ ਹੋਵੇ, ਗੱਲ ਇੱਕ ਨਾਮ ਦੀ ਹੋਵੇ, ਉਹ ਸੰਗਤ ਹੈ। ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ।
ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਹੁਕਮ ਹੈ, ਉਪਦੇਸ਼ ਸੰਦੇਸ਼ ਹੈ ਪਰਮੇਸ਼ਰ ਦਾ ਕਿ ਪਿਆਰਿਆ ਨਾਮ ਜਪ, ਸੰਗਤ ਕਰ। ਨਾਨਕ ਸੱਚਾ ਸ਼ਬਦ ਸਲਾਹੇ ਸੱਚ ਪਛਾਣੀਐ। ਸਤਿਗੁਰੂ ਪਾਤਸ਼ਾਹ ਉਪਦੇਸ਼ ਦਿੰਦੇ ਨੇ, ਸੱਚਾ ਗੁਰੂ ਉਪਦੇਸ਼ ਸਲਾਹ ਕਰਕੇ ਸੱਚ ਨੂੰ ਪਹਿਚਾਣੀ ਰੱਖ ਹੈ। ਗੁਣ ਗਾ ਗੁਰੂ ਨਾਨਕ ਦੇ, ਸਿਫਤ ਕਰ ਮੇਰੇ ਵਾਹਿਗੁਰੂ ਦੀ, ਪਹਿਚਾਣ ਲਵੇਂਗਾ ਸੱਚ ਨੂੰ ਕਿ ਸੱਚ ਕੀ ਹੈ। ਨਾਨਕ ਸੱਚਾ ਸ਼ਬਦ ਸਲਾਹੀ ਸੱਚ ਪਹਿਚਾਣੀ। ਸ਼ਲੋਕ ਮਹੱਲਾ ਤੀਜਾ। ਊਨਵ ਊਨ ਵਿਆਇਆ ਅਵਰ ਕਰਿੰਦਾ ਵਨ। ਸਰੀਰ ਬੁਢੇਪੇ ਵਿੱਚ ਝੁਕਦਾ ਝੁਕਦਾ ਹੇਠਾਂ ਨੂੰ ਔਰ ਰੰਗ ਕਰਦਾ ਹੀ ਆਉਂਦਾ, ਔਰ ਰੰਗ ਕਰਦਾ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਤੀਜੇ ਗੁਰੂ ਨਾਨਕ ਬਿਰਧ ਅਵਸਥਾ ਦਾ ਹਾਲ ਬਿਆਨ ਕਰਦੇ ਨੇ, ਕਿਉਂਕਿ ਸਦੀਵੀ ਜਵਾਨੀ ਨਹੀਂ ਰਹਿੰਦੀ। ਪਹਿਲਾਂ ਬਾਲਕ ਹੈ, ਫਿਰ ਜਵਾਨੀ ਹੈ, ਫਿਰ ਬੁਢੇਪਾ ਆਉਂਦਾ। ਬੁਢੇਪੇ ਦਾ ਹਾਲ ਸਤਿਗੁਰੂ ਆਪਣੀ ਪਾਵਨ ਬਾਣੀ ਵਿੱਚ ਬਿਆਨ ਕਰਕੇ ਕੀ ਕਹਿੰਦੇ ਨੇ? ਊਨਵ ਊਨਵ ਆਇਆ ਅਵਰ ਕਰਿੰਦਾ ਵਨ। ਸਰੀਰ ਬੁਢੇਪੇ ਵਿੱਚ ਝੁਕਦਾ ਝੁਕਦਾ ਹੇਠਾਂ ਨੂੰ ਹੀ ਔਰ ਰੰਗ ਕਰਦਾ ਆਇਆ। ਜੁਬਾ ਸੇ ਵਿਲੱਖਣ ਸਰੀਰ ਦੀ ਦਸ਼ਾ ਹੋ ਜਾਂਦੀ ਹੈ। ਅਬ ਤੱਕ ਪਰਮੇਸ਼ਰ ਸਾਥ ਪ੍ਰੀਤੀ ਨਹੀਂ ਕੀਤੀ। ਗੁਰੂ ਰੂਪ ਬਾਦਲ ਝੁਕ ਝੁਕ ਭਾਵਤੀ ਕਿਰਪਾਲੂ ਹੋ ਕੇ ਸੰਸਾਰ ਵਿੱਚ ਆਇਆ, ਹੋਰ ਰੰਗ ਕਰਦਾ ਹੈ। ਜੈਸਾ ਅਧਿਕਾਰੀ ਮਿਲਦਾ ਹੈ ਤੈਸਾ ਗੁਰੂ ਉਪਦੇਸ਼ ਦਿੰਦਾ ਹੈ। ਕਿਆ ਜਾਣਾ ਤਿਸ ਸਾਹ ਸਿਉ ਕੇਵ ਰਹਿਸੀ ਰੰਗ। ਕਿਆ ਜਾਣੀਏ ਤਿਸ ਪਰਮੇਸ਼ਰ ਦੇ ਸਾਥ ਪ੍ਰੇਮ ਕਿਵੇਂ ਰਵੇਗਾ। ਰੰਗ ਰਹਿਆ ਤਿੰਨ ਕਾਮਣੀ ਜਿਨ ਮਨ ਭਉ ਭਾਉ, ਨਾਨਕ ਭੈ ਭਾਏ ਬਾਹਰੀ ਤਿਨ ਤਨ ਸੁਖ ਨਾ ਹੋਏ। ਜਿਨ੍ਹਾਂ ਦੇ ਮਨ ਵਿੱਚ ਪਰਮੇਸ਼ਰ ਦਾ ਭੈ ਪ੍ਰੇਮ ਹੁੰਦਾ ਹੈ, ਤਿੰਨ ਇਸਤਰੀਆਂ ਦਾ ਪ੍ਰੇਮ ਰਿਹਾ। ਜੋ ਜੀਵ ਰੂਪ ਇਸਤਰੀਆਂ ਪਰਮੇਸ਼ਰ ਦੇ ਭੈ ਤੇ ਪ੍ਰੇਮ ਤੋਂ ਰਹਿਤ ਨੇ, ਤੇ ਇਹਨਾਂ ਦੇ ਮਨ ਵਿੱਚ ਸੁੱਖ ਨਹੀਂ ਹੁੰਦਾ ਪਿਆਰੇ। ਨਾਨਕ ਭੈ ਭਾਏ ਬਾਹਰੀ ਤਿਨ ਤਨ ਸੁਖ ਨਾ ਹੋਏ। ਮਹੱਲਾ ਤੀਜਾ। ਊਨਵ ਊਨ ਵਿਆਇਆ ਵਰਸੈ ਨੀਰ ਨਿਪੰਗ। ਗੁਰੂ ਰੂਪੀ ਮੇਘ ਝੁਕ ਝੁਕ ਕੇ ਕਿਰਪਾਲੂ ਹੋ ਕੇ ਆਇਆ, ਊਜਲ ਜਲ ਵਸਦਾ। ਗੁਰੂ ਕਪਟ ਚਿੱਕੜ ਤੋਂ ਰਹਿਤ ਉਪਦੇਸ਼ ਦਿੰਦੇ ਨੇ। ਨਾਨਕ ਦੁਖ ਲਾਗਾ ਤਿਨ ਕਾਮਣੀ ਜਿਨ ਕੰਤੈ ਸਿਉ ਮਨ ਭੰਗ। ਤਿਨ ਕਾਮਣੀ ਨੂੰ ਦੁੱਖ ਲੱਗਿਆ ਜਿਨ੍ਹਾਂ ਦਾ ਪਤੀ ਦੀ ਔਸੇ ਮਨ ਮੁੜਿਆ।
ਉਹਨਾਂ ਨੂੰ ਬੜਾ ਦੁੱਖ ਹੈ। ਪੌੜੀ ਦੋਵੈਂ ਤਰਫਾਂ ਉਪਾਏ ਇਕ ਵਰਤਾਇਆ। ਗੁਰਮੁਖ ਤੇ ਮਨਮੁਖ ਦੋਨਾਂ ਤਰਫਾਂ ਨੂੰ ਸਾਜ ਕੇ ਸਭ ਵਿੱਚ ਇੱਕ ਵਾਹਿਗੁਰੂ ਵਰਤ ਰਿਹਾ। ਦੋਵੈਂ ਤਰਫਾਂ ਉਪਾਏ ਇੱਕ ਵਰਤ, ਇੱਕ ਵਰਤਿਆ, ਇੱਕ ਹੀ ਵਰਤ ਰਿਹਾ ਹੈ, ਕੋਈ ਦੂਜਾ ਨਹੀਂ। ਵੇਦ ਬਾਣੀ ਵਰਤਾਏ ਅੰਦਰ ਵਾਦ ਘਤਿਆ। ਵੇਦ ਬਾਣੀ ਨੂੰ ਵਰਤਾ ਕੇ ਤੇ ਇਹਨਾਂ ਦੇ ਅੰਦਰ ਝਗੜਾ ਪਾ ਦਿੱਤਾ, ਕਿਉਂਕਿ ਚੋਜੀ ਪ੍ਰੀਤਮ ਦੇ ਚੋਜ ਭਿੰਨ ਨੇ ਪਿਆਰਿਓ, ਕਰਦਾ ਵੀ ਆਪ ਭਿੰਨ ਭਿੰਨ ਮਤ ਕਰ ਦਿੱਤੇ। ਪਰ ਵਿਰਤ ਨਿਰਵਿਰਤ ਹਾਠਾਂ ਦੋਵੈ ਵਿੱਚ ਧਰਮ ਫਿਰੈ ਰਹਿ ਵਾਰਿਆ। ਪਰ ਵਿਰਤ ਨਿਰਵਿਰਤ ਮਨਮੁਖਾਂ ਵਿੱਚ ਪਰਵਿਰਤੀ, ਗੁਰਮੁਖਾਂ ਵਿੱਚ ਨਿਰਵਿਰਤੀ, ਇਹ ਦੋਨੋਂ ਧਿਰਾਂ ਸਾਜੀਆਂ ਨੇ ਮੇਰੇ ਵਾਹਿਗੁਰੂ। ਧਰਮ ਅਧਰਮ ਸੋ ਦੋਨਾਂ ਦੇ ਵਿੱਚ ਵਕੀਲ ਫਿਰਦਾ ਹੈ ਰਹਿ ਵਾਰਿਆ। ਧਰਮ ਤੇ ਅਧਰਮ ਵਿੱਚ ਵਕੀਲ ਵੀ ਆਪ। ਮਨ ਮੁਖ ਕੱਚੇ ਕੂੜਿਆਰ, ਤਿਨੀ ਦੇਹ ਚੋਂ ਦਰ ਗਏ ਹਾਰਿਆ। ਮਨਮੁਖ ਜੋ ਕੱਚੇ ਨੇ, ਝੂਠੇ ਨੇ, ਝੂਠ ਦਾ ਸਹਾਰਾ ਲੈਂਦੇ ਨੇ, ਤੇ ਇਹਨਾਂ ਨੇ ਨੇਚੇ ਕਰਕੇ ਦਰਗਾਹ ਵਿੱਚ ਆਪਣੇ ਦਾਅਵੇ ਨੂੰ, ਕੈਸਾ ਦਾਅਵਾ, ਮਨੁੱਖ ਜਨਮ ਨੂੰ ਪਿਆਰਿਓ ਹਾਰ ਲਿਆ, ਜਿੱਤਿਆ ਨਹੀਂ। ਗੁਰਮਤੀ ਸ਼ਬਦ ਸੂਰ ਹੈ, ਕਾਮ ਕ੍ਰੋਧ ਜਿਨੀ ਮਾਰਿਆ। ਜਿਨ੍ਹਾਂ ਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਬੜੇ ਸ਼ਤਰੂ ਨੇ ਪਿਆਰਿਓ, ਬੜੇ ਬਲ ਵਾਲੇ ਨੇ। ਜਿਨ੍ਹਾਂ ਨੇ ਇਹਨਾਂ ਸ਼ਤਰੂਆਂ ਨੂੰ ਮਾਰਿਆ, ਫਤਿਹ ਪਾਈ ਇਹਨਾਂ ਪੰਜਾਂ ਤੇ। ਸਤਿਗੁਰੂ ਆਪਣੀ ਬਾਣੀ ਵਿੱਚ ਉਪਦੇਸ਼ ਦਿੰਦੇ ਨੇ, ਜਿਨ ਮਿਲ ਮਾਰੇ ਪੰਚ ਸੂਰ ਵੀਰ ਐਸੋ ਕੌਣ ਬਲੀ ਰੇ। ਕੋਈ ਵੱਡਾ ਬਲੀ ਯੋਧਾ ਮਾਰੇ, ਕਿਉਂਕਿ ਇਹ ਵੀ ਸੂਰਵੀਰ ਨੇ। ਜਿਨ ਮਿਲ ਮਾਰੇ ਪੰਚ ਸੂਰਵੀਰ ਐਸੋ ਕੌਣ ਬਲੀ ਰੇ, ਜਿਨ ਪੰਚ ਮਾਰ ਬਦਾਰ ਗੁਦਾਰੇ। ਸੋ ਪੂਰਾ ਹੀ ਕਲੀ। ਉਹ ਕਲਯੁਗ ਵਿੱਚ ਪੂਰਨ ਸੰਤ ਤੇ ਭਗਤ ਹੈ, ਜਿਨ੍ਹਾਂ ਨੇ ਪੰਜਾਂ ਤੇ ਫਤਿਹ ਪਾ ਲਈ। ਗੁਰਮਤੀ ਸ਼ਬਦ ਸੂਰ ਹੈ, ਕਾਮ ਕ੍ਰੋਧ ਜਿਨੀ ਮਾਰਿਆ। ਸੋ ਗੁਰਮਤੀਆਂ ਕਰਕੇ ਸ਼ਬਦ ਕਿ ਉਹ ਸੂਰਮਾ ਹੈ, ਬਲੀ ਹੈ। ਸੱਚੈ ਅੰਦਰ ਮਹਿ ਸ਼ਬਦ ਸਵਾਰਿਆ। ਜਿਨ੍ਹਾਂ ਨੇ ਗੁਰੂ ਸ਼ਬਦ ਕਰਕੇ ਮਨ ਨੂੰ ਸਵਾਰਿਆ, ਇਸ ਅਮੋੜ ਮਨ ਨੂੰ ਸ਼ੁੱਧ ਕੀਤਾ, ਸੋ ਸੱਚੇ ਸਰੂਪ ਦੇ ਆਨੰਦ ਨੂੰ ਪ੍ਰਾਪਤ ਹੋ ਗਏ।
ਸੇ ਭਗਤ ਤੁਧ ਭਾਵੰਦੇ ਸੱਚੈ ਨਾਏ ਪਿਆਰਿਆ। ਸੇਈ ਭਗਤ ਇਸ ਤੈਨੂੰ ਹੇ ਪਰਮੇਸ਼ਰ ਉਹ ਭਾਵਦੇ ਨੇ, ਪਿਆਰੇ ਲੱਗਦੇ, ਜਿਨ੍ਹਾਂ ਨੇ ਸੱਚੇ ਨਾਮ ਵਿੱਚ ਪਿਆਰ ਕੀਤਾ। ਸਤਿਗੁਰ ਸੇਵਨ ਆਪਣਾ ਤਿਨਾ ਵਿਟਹੁ ਵਾਰਿਆ। ਜੋ ਆਪਣਾ ਸਤਿਗੁਰੂ ਸੇਵਦੇ ਨੇ ਤਿਨਾਂ ਦੇ ਉੱਪਰੋਂ ਮੈਂ ਬਲਿਹਾਰ ਕੁਰਬਾਨ ਜਾਂਦਾ ਸਾਂ। ਸ਼ਲੋਕ ਮਹੱਲਾ ਤੀਜਾ। ਊਨਬ ਊਨਬ ਆਇਆ ਵਰਸੈ ਲਾਏ ਝੜੀ। ਗੁਰੂ ਰੂਪ ਬਾਦਲ ਓਰੜ ਓਰੜ ਆਇਆ ਕੈ, ਝੜੀ ਲਾ ਕੇ ਵਸਦਾ ਹੈ। ਦ੍ਰਿਸ਼ਟਾਂਤ ਪ੍ਰਮਾਣ ਦੁਆਰਾ ਉਪਦੇਸ਼ ਦਿੰਦਾ, ਸੋਝੀ ਦਿੰਦਾ ਕਿ ਜਗਤ ਦੇ ਲੋਗੋ ਨਾਮ ਨੂੰ ਜਪੋ। ਇਹ ਯੁੱਗ ਕਲ ਯੁੱਗ ਦਾ, ਘੋਰ ਕਲ ਯੁੱਗ ਦਾ ਸਮਾਂ। ਨਾਮ ਦਾ ਬੀਜ ਬੀਜੋ, ਕਲ ਕੇਵਲ ਨਾਮ ਆਧਾਰ। ਨਾਮ ਤੇ ਜਪਿਆਂ ਪਿਆਰੀ ਉਧਾਰ। ਇਸ ਜੁਗ ਮੈਂ ਸੋਭਾ ਨਾਮ ਕੀ ਬਿਨ ਨਾਵੈ ਸੋਭ ਨਾ ਹੋਏ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ। ਮਾਇਆ ਦੀ, ਪਦਾਰਥਾਂ ਦੀ, ਪ੍ਰਭੁਤਾ ਦੀ ਚਾਰ ਦਿਨ ਦੀ ਸੋਭਾ ਹੈ, ਜਾਂਦੀ ਹੋਈ ਦੇਰੀ ਨਹੀਂ। ਨਾਨਕ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ। ਸਤਿਗੁਰੂ ਉਪਦੇਸ਼ ਦਿੰਦੇ। ਨਾਨਕ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਇੰਨੀ ਜਲੀ ਨਾਮ ਵਿਸਾਰਿਆ ਇੱਕ ਨਾ ਚਲੀਆਂ ਨਾਲ, ਇੱਕ ਵੀ ਨਾਲ ਨਹੀਂ ਜਾਂਦੀ। ਕਿਉਂਕਿ ਮਨੁੱਖ ਵਡਿਆਈਆਂ ਵਿੱਚ, ਪ੍ਰਭੁਤਾ ਵਿੱਚ ਆ ਕੇ ਪਰਮੇਸ਼ਰ ਤੋਂ ਬੇਮੁਖ ਹੋ ਜਾਂਦਾ। ਪਰ ਸਤਿਗੁਰੂ ਪਾਤਸ਼ਾਹ ਉਪਦੇਸ਼ ਦਿੰਦੇ ਨੇ, ਪਿਆਰਿਆ ਨਾਮ ਨੂੰ ਜਪ, ਸੱਚੇ ਦੀ ਬੰਦਗੀ ਵਿੱਚ ਜੁੜ, ਸੱਚੈ ਅੰਦਰ ਮਹਿਲ ਸ਼ਬਦ ਸਵਾਰਿਆ। ਜਿਨ੍ਹਾਂ ਨੇ ਗੁਰੂ ਸ਼ਬਦ ਕਰਕੇ ਮਨ ਨੂੰ ਸਵਾਰਿਆ, ਸੋ ਸੱਚੇ ਸਰੂਪ ਦੇ ਆਨੰਦ ਨੂੰ ਪ੍ਰਾਪਤ ਹੋ। ਸੇ ਭਗਤ ਤੁਧ ਭਾਵੰਦੇ ਸੱਚੈ ਨਾਏ ਪਿਆਰਿਆ। ਸੇਈ ਭਗਤ ਤੈਨੂੰ ਹੇ ਪਰਮੇਸ਼ਰ ਭਾਵੰਦੇ ਜਿਨ੍ਹਾਂ ਨੇ ਸੱਚੇ ਨਾਮ ਵਿੱਚ ਪਿਆਰ ਕੀਤਾ। ਸਤਿਗੁਰ ਸੇਵਨ ਆਪਣਾ ਤਿਨਾ ਵਿਟੋ ਵਾਰਿਆ। ਜੋ ਆਪਣਾ ਸਤਿਗੁਰੂ ਸੇਵਦੇ ਨੇ ਤਿਨਾਂ ਦੇ ਉੱਪਰੋਂ ਮੈਂ ਬਲਿਹਾਰ ਕੁਰਬਾਨ ਜਾਂਦਾ ਸਾਂ। ਸ਼ਲੋਕ ਮਹੱਲਾ ਤੀਜਾ। ਊਨਬ ਊਨਬ ਆਇਆ ਵਰਸੈ ਲਾਏ ਝੜੀ। ਗੁਰੂ ਰੂਪ ਬਾਦਲ ਓਰੜ ਓਰੜ ਕਰਕੇ ਆਇਆ, ਝੜੀ ਲਾ ਕੇ ਵਸਦਾ, ਜਿਵੇਂ ਮੋਲੇ ਧਾਰ ਬਾਰਿਸ਼ ਮੀਂਹ ਪੈਂਦਾ।
ਨਾਨਕ ਭਾਣੈ ਚੱਲੈ ਕੰਤ ਕੈ, ਸੋ ਮਾਣੀ ਸਦਾ ਰਲੀ। ਜੋ ਸੰਤ ਸੂਪ ਇਸਤਰੀਆਂ ਗੁਰੂ ਉਪਦੇਸ਼ ਪਰਮੇਸ਼ਰ ਕੰਤ ਦੀ ਆਗਿਆ ਵਿੱਚ ਚੱਲਦੀਆਂ ਨੇ, ਸੋ ਸਦੀਵ ਖੁਸ਼ੀ ਨੂੰ ਭੋਗਦੀਆਂ ਨੇ। ਇਸ ਸਮੇਂ ਖਡੂਰ ਵੇਖੇ ਜੋਗੀ ਨੇ ਜੋ ਖਹਿਰੇ ਗੋਤ ਦੇ ਜ਼ਿਮੀਂਦਾਰ ਜੱਟ ਸਨ, ਜੋਗੀ ਪਾਸ ਚਲੇ ਔਰ ਵਰਖਾਂ ਦਾ ਲਾਲਚ ਦਿੱਤਾ ਜ਼ਿਮੀਂਦਾਰਾਂ ਨੂੰ ਕਿ ਬਾਰਿਸ਼ ਬੜੀ ਹੋਵੇਗੀ। ਲਾਲਚ ਦੇ ਕੇ ਜੋਗੀ ਨੇ ਖਹਿਰੇ ਜੱਟਾਂ ਨੂੰ, ਜ਼ਿਮੀਂਦਾਰਾਂ ਨੂੰ ਇਹ ਆਖਿਆ ਕਿ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਨਗਰ ਵਿੱਚੋਂ ਬਾਹਰ ਕੱਢੋ। ਬੇਅਦਬੀ ਕੀਤੀ। ਉਹ ਪ੍ਰਸੰਗ ਸਤਿਗੁਰਾਂ ਨੇ ਗੌੜੀ ਦੀ ਵਾਰ ਵਿੱਚ ਵੀ ਬਿਆਨ ਕੀਤਾ। ਪਰ ਵੀ ਇਹ ਸ਼ਲੋਕ ਹੈ, ਜਦ ਬੱਦਲ ਦੀ ਤਰਫ ਲੋਕ ਉੱਠ ਉੱਠ ਕੇ ਦੇਖਣ ਲੱਗੇ ਤਾਂ ਪਾਤਸ਼ਾਹ ਨੇ ਫਿਰ ਸ਼ਲੋਕ ਉਚਾਰਿਆ। ਗੁਰੂ ਅਮਰਦਾਸ ਮਹਾਰਾਜ ਜੀ ਨੇ ਬਚਨ ਕਹਿਣ ਲੱਗੇ, ਮਹੱਲਾ ਤੀਜਾ, ਕਿਆ ਉੱਠ ਉੱਠ ਦੇਖੋ ਬਪੜੇ, ਇਸ ਬੇਗੈ ਹੱਥ ਕਿਛ ਨਾਹੀ। ਸਤਿਗੁਰੂ ਕਹਿਣ ਲੱਗੇ, ਹੇ ਵਿਚਾਰੇ ਗਰੀਬ ਜੀਵੋ, ਉੱਠ ਉੱਠ ਕੇ ਬੱਦਲ ਦੀ ਤਰਫ ਕੀ ਦੇਖਦੇ ਹੋ? ਇਸ ਬੱਦਲ ਦੇ ਹੱਥ ਕੁਝ ਵੀ ਨਹੀਂ। ਜਿਸ ਨੇ ਇਹ ਬੱਦਲ ਭੇਜਿਆ ਤੇ ਇਸ ਨੂੰ ਮਨ ਵਿੱਚ ਰੱਖੋ। ਔਰ ਤਰਫ ਕਿਆ ਉੱਠ ਉੱਠ ਕੇ ਦੇਖਦੇ, ਤੇ ਇਸ ਗੁਰੂ ਰੂਪੀ ਮੇਘ ਦੇ ਹੱਥ ਕਿਛ ਨਹੀਂ, ਕਿੰਤੂ ਸਭ ਕੁਝ ਗੁਰੂ ਦੇ ਹੱਥ ਵਿੱਚ ਹੈ। ਗੁਰੂ ਸਮਰੱਥ ਨੇ। ਜਿਨ ਇਹੋ ਮੇਘ ਪਠਾਇਆ ਤਿਸ ਰਾਖੋ ਮਨ ਮਾਹੇ। ਜਿਸ ਪਰਮੇਸ਼ਰ ਨੇ ਗੁਰੂ ਬਾਦਲ ਜੀਵਾਂ ਦੀ ਕਲਿਆਣ ਇਸ ਜਗਤ ਵਿੱਚ ਭੇਜਿਆ ਤੇ ਇਸ ਨੂੰ ਮਨ ਵਿੱਚ ਸਿਮਰੋ। ਤਿਸ ਨੂੰ ਮਨ ਵਸਾਈ ਸੀ ਜਾ ਕੋ ਨਦਰ ਕਰੇ। ਇਸ ਨੂੰ ਕਿਰਪਾ ਦ੍ਰਿਸ਼ਟੀ ਕਰਦਾ ਹੈ ਸਮਰੱਥ ਗੁਰੂ, ਤੇ ਮਨ ਵਿੱਚ ਗੁਰੂ ਦੀ ਭਗਤੀ ਵਸਾਉਂਦਾ, ਕਿਉਂਕਿ ਜਿਸ ਤੇ ਕਿਰਪਾ ਉਹ ਫਿਰ ਨਾਮ ਜਪਦਾ, ਕਿਉਂਕਿ ਗੁਰੂ ਨਾਮ ਨਾਲ ਜੋੜਦੇ ਨੇ, ਬਖਸ਼ਿਸ਼ਾਂ ਕਰਦੇ ਨੇ ਕਿ ਪਿਆਰਿਆ ਨਾਮ ਜਪ, ਏਕ ਨਾਮ ਤਾਰੇ ਸੰਸਾਰ। ਪਿਆਰਿਓ, ਇੱਕ ਨਾਮ ਨੂੰ ਜਪੀਏ ਤਰ ਜਾਵੇ, ਕਿਉਂਕਿ ਨਾਮ ਐਸਾ ਅਮੋਲਕ ਜਿਸ ਨਾਮ ਨੂੰ ਵੀ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਜਪਿਆ, ਨਾਮ ਹੀ ਜਪਾਇਆ। ਐਸਾ ਨਾਮ ਸਾਈ ਨਾਮ ਅਮੋਲ ਕੀਮਤ ਨ ਕੋਈ ਜਾਣਦੋ, ਜਿਨ੍ਹਾਂ ਭਾਗ ਮਥਾਗੇ ਸੇ ਨਾਨਕ ਹਰ ਰੰਗ ਮਾਣਦੋ। ਜਿਨ੍ਹਾਂ ਦੇ ਵੱਡੇ ਭਾਗ ਪਰਬਲ ਪੁੰਨ ਉਹ ਰੰਗ ਮਾਣਦੇ, ਜਪਦੇ ਨੇ ਨਾਮ ਨੂੰ ਬੇਮੁਹਤਾਜ, ਕਿਸੇ ਦੀ ਕਨੌੜ ਅਧੀਨਗੀ ਨਹੀਂ ਰੱਖਦੇ ਨਾਮ ਜਪਣ ਵਾਲੇ, ਕਿਉਂਕਿ ਨਿਰਭਉ ਨੂੰ ਜਪਣ ਵਾਲਾ ਸੋਤੇ ਨਿਰਭੈ ਹੋ ਜਾਂਦਾ ਹੈ। ਪਿਆਰੇ, ਜੋ ਰੱਬ ਦੇ ਜਨ ਸੰਤ ਮਹਾਤਮਾ ਨੇ, ਪਾਤਸ਼ਾਹ ਦੇ ਬਚਨ ਨੇ। ਸੰਤਨ ਅਵਰ ਨਾ ਕਾਹੂ ਜਾਨੀ, ਬੇਪਰਵਾਹ ਸਦਾ ਰੰਗ ਹਰ ਕੇ ਜਾ ਕੋ ਪਾਖ ਸੁਆਮੀ। ਕਿਉਂਕਿ ਪੱਖ ਕਰਨ ਵਾਲਾ ਗੁਰੂ ਨਾਨਕ, ਜਿਨ੍ਹਾਂ ਦੇ ਅੰਗ ਸੰਗ ਉਹ ਬੇਮੁਹਤਾਜ ਰਹਿੰਦੇ ਨੇ, ਪਰਵਾਹ ਨਹੀਂ। ਸੰਤ ਕੈ ਸੰਗ ਵਸੈ ਦਿਨ ਰਾਤ, ਦਿਨ ਰਾਤ ਵਸਦਾ ਹੈ। ਸੰਤਾਂ ਦੇ ਸੰਗ ਗੁਰੂ ਨਾਨਕ ਵਸਦਾ ਹੈ। ਪਾਤਸ਼ਾਹ ਉਪਦੇਸ਼ ਦਿੰਦੇ ਨੇ, ਤਿਸਨੋ ਮਨ ਵਸਾਏ ਸੀ ਜਾ ਕੋ ਨਦਰ ਕਰੇ। ਇਸ ਨੂੰ ਕਿਰਪਾ ਦ੍ਰਿਸ਼ਟੀ ਕਰਦਾ ਤੇ ਮਨ ਵਿੱਚ ਗੁਰੂ ਦੀ ਭਗਤੀ ਵਸਾਉਂਦਾ, ਉਹ ਨਾਮ ਜਪਦਾ ਹੈ। ਤੇ ਮਿਹਰ ਹੈ ਜਿਸ ਨੂੰ ਤੇਰੀ ਮਿਹਰ, ਸੋ ਤੇਰੀ ਬੰਦਗੀ ਪਿਆਰਿਓ, ਜਿਸ ਤੇ ਗੁਰੂ ਨਾਨਕ ਦੀ ਮਿਹਰ, ਉਹ ਨਾਮ ਜਪੇਗਾ, ਬੰਦਗੀ ਕਰੇਗਾ, ਨਿਤ ਦਾ ਨੇਮੀ ਬਣ ਜਾਵੇਗਾ। ਇਹ ਸਮਝੋ ਸਾਡੇ ਤੇ ਮਿਹਰ ਹੈ, ਅਸੀਂ ਨਾਮ ਜਪਦੇ। ਇਹ ਕਿਰਪਾ ਹੈ ਗੁਰੂ ਨਾਨਕ ਦੀ, ਨਿਤ ਦੇ ਨੇਮੀ ਖਾਂ, ਇਹ ਬਖਸ਼ਿਸ਼ ਹੈ ਮੇਰੇ ਵਾਹਿਗੁਰੂ ਦੀ। ਨਾਨਕ ਨਦਰੀ ਬਾਹਰੀ ਸਭ ਕਰਨ ਭਲਾ ਕਰੇ। ਪਾਤਸ਼ਾਹ ਉਪਦੇਸ਼ ਦਿੰਦੇ ਨੇ, ਨਾਨਕ ਨਦਰੀ ਬਾਹਰੀ ਸਭ ਕਰਨ ਭਲਾ ਕਰੇ। ਜੋ ਸ੍ਰਿਸ਼ਟੀ ਜਗਤ ਨਦਰੀ ਦੀ ਕਿਰਪਾ ਨਦਰ ਤੋਂ ਬਾਹਰ, ਸੋ ਸਭ ਕੀੜਨੇ ਰੁਦਨ ਕਰਦੀ ਹੈ, ਕਿਉਂਕਿ ਜਿਸ ਤੇ ਨਦਰ ਹੀ ਨਹੀਂ, ਜੋ ਗੁਰੂ ਦੇ ਸਨਮੁਖ ਨਹੀਂ ਹੋਏ, ਗੁਰੂ ਤੋਂ ਬੇਮੁਖ ਨੇ। ਪੌੜੀ ਸੋ ਹਰ ਸਦਾ ਸਰੇਵੀਐ, ਜਿਸ ਕਲਤ ਨ ਲਾਗੈ ਵਾਰ। ਸਤਿਗੁਰੂ ਪਾਤਸ਼ਾਹ ਉਪਦੇਸ਼ ਦਿੰਦੇ ਨੇ ਪਿਆਰਿਓ, ਸੋ ਹਰ ਸਦਾ ਸਰੇਵੀਐ ਜਿਸ ਕਲਤ ਨਾ ਲਾਗੈ ਵਾਰ। ਜਿਸ ਨੂੰ ਸਾਜਦੇ ਹਾਂ, ਰਚਨਾ ਕਰਦੇ ਹਾਂ, ਦੇਰੀ ਨਹੀਂ ਲੱਗਦੀ, ਕਿਉਂਕਿ ਮੇਰਾ ਵਾਹਿਗੁਰੂ ਬੜਾ ਸਮਰੱਥ ਹੈ। ਚੋਜੀ ਪ੍ਰੀਤਮ ਖਿਨ ਪਲ ਵਿੱਚ ਜਗਤ ਦੀ ਰਚਨਾ ਕਰ ਦਿੰਦਾ ਹੈ, ਖਿਲ ਪਨ ਵਿੱਚ ਹੀ ਲੈ ਕਰ ਦਿੰਦਾ ਹੈ। ਅਵਲ ਅੱਲਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਾਜਣ ਵਾਲਾ ਵੀ ਆਪ ਹੀ ਹੈ ਸਭਨਾਂ ਨੂੰ, ਕੋਈ ਦੂਜਾ ਨਹੀਂ। ਸਦੀਵ ਉਸ ਮਾਲਕ ਨੂੰ ਜਪੀਏ। ਉਹ ਕੈਸਾ ਮਾਲਕ? ਗੁਰੂ ਅਮਰਦਾਸ ਮਹਾਰਾਜ ਜੀ ਦੇ ਬਚਨ ਨੇ, ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨਹੁ ਵਿਸਾਰੇ। ਕਿਉਂ ਭੁਲਾਉਣਾ ਹੈ, ਕਿਉਂ ਨਾ ਜਪੀਏ ਜੋ ਮੇਰਾ ਵਾਹਿਗੁਰੂ ਸਭਨਾ ਗੱਲਾਂ ਕਰਨ ਯੋਗ ਹੈ। ਖਿਨ ਪਲ ਵਿੱਚ ਜਗਤ ਦੀ ਰਚਨਾ, ਖਿਨ ਪਲ ਵਿੱਚ ਨਾਸ, ਉਹ ਐਸਾ ਮਾਲਕ ਹੈ ਪਿਆਰੇ।
ਆਡਾਣੇ ਆਕਾਸ ਕਰ ਖਿੰਨ ਮਹਿ ਢਾਹੇ ਉਸਾਰਣ ਹਾਰ। ਥੰਮਾਂ ਤੋਂ ਬਿਨਾਂ ਆਕਾਸ਼ ਆਪਾਂ ਦੇਖਦੇ ਤੱਕਦੇ ਹਾਂ, ਕੋਈ ਥੰਮ ਨਹੀਂ ਆਕਾਸ਼ ਖਲੋਤਾ। ਬਿਨ ਥੰਮਾ ਗਗਨ ਰਖਾਏ, ਥੰਮਾਂ ਤੋਂ ਬਿਨਾਂ। ਉੱਪਰ ਦੇ ਲੋਕਾਂ ਦਾ ਵਿਸਤਾਰ ਨਾ ਮੇਰੇ ਵਾਹਿਗੁਰੂ ਗੁਰੂ ਨਾਨਕ ਨੇ ਕੀਤਾ ਹੈ। ਛਿਨ ਵਿੱਚ ਸੰਸਾਰ ਰਚਨਾ ਦੀ ਉਤਪਤੀ ਲੈ ਕੇ ਦੇਣ ਵਾਲਾ ਕੌਣ? ਮੇਰਾ ਵਾਹਿਗੁਰੂ ਗੁਰੂ ਨਾਨਕ ਹੈ। ਆਪੇ ਜਗਤ ਉਪਾਏ ਕੈ ਕੁਦਰਤ ਕਰੇ ਵਿਚਾਰ। ਪਾਤਸ਼ਾਹ ਉਪਦੇਸ਼ ਦਿੰਦੇ ਨੇ, ਆਪੇ ਜਗਤ ਉਪਾਏ ਕੈ ਕੁਦਰਤ ਕਰੇ ਵਿਚਾਰ। ਵਾਹਿਗੁਰੂ ਆਪ ਹੀ ਜਗਤ ਨੂੰ ਸਾਜ ਕੇ ਆਪਣੀ ਸ਼ਕਤੀ ਦਾ ਵਿਚਾਰ ਵੀ ਕਰਦਾ। ਸਤਿਗੁਰਾਂ ਦੇ ਬਚਨ ਨੇ, ਆਪੇ ਕੁਦਰਤ ਸਾਜ ਕੇ ਆਪੇ ਕਰੇ ਵਿਚਾਰ, ਇੱਕ ਖੋਟੇ ਇੱਕ ਖਰੇ ਆਪੇ ਪਰਖਣ ਹਾਰ, ਖਰੇ ਖਜ਼ਾਨੇ ਪਾਹੀਐ ਖੋਟੇ ਸੱਟੀਐ ਬਾਹਰ ਬਾਹਰ। ਖਰਿਆਂ ਨੂੰ ਖਜ਼ਾਨੇ ਭਾਵ ਸੱਚਖੰਡ ਵਿੱਚ ਵਾਸਾਂ, ਖੋਟਿਆਂ ਨੂੰ ਤੇ ਨਰਕਾਂ ਵਿੱਚ ਵਾਸਾਂ। ਕਿਉਂਕਿ ਵਿਚਾਰੀ ਹੈ ਮੇਰਾ ਵਾਹਿਗੁਰੂ, ਖੋਟਿਆਂ ਤੇ ਖਰਿਆਂ ਦੀ ਪਰਖ ਹੁੰਦੀ ਹੈ ਪਿਆਰੇ। ਉਥੈ ਸੱਚੋ ਹੀ ਸੱਚ ਨਿਬੜੈ ਚੁਣ ਵੱਖ ਕੱਢੇ ਜਜਮਾਲਿਆ। ਸੱਚੇ ਪਰਮੇਸ਼ਰ ਦੀ ਦਰਗਾਹ ਵਿੱਚ ਸੱਚੋ ਸੱਚ ਦੇ ਨਿਬੇੜੇ ਹੁੰਦੇ ਨੇ, ਵੱਡੀ ਲਾਲੀ ਝੂਠੀ ਗਵਾਹੀ ਨਹੀਂ ਚੱਲਦੀ, ਕਿਉਂਕਿ ਉਹ ਮਾਲਕ ਪਿਆਰਿਓ ਦੇਖਦਾ ਹੈ, ਸੁਣਦਾ ਹੈ। ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛਪਾਵੇ, ਆਪਾਂ ਛਪਾ ਨਹੀਂ ਸਕਦੇ। ਮਨ ਮੁਖ ਅੱਗੇ ਲੇਖਾ ਮੰਗੀਐ ਬਹੁਤੀ ਹੋਵੈ ਵਾਰ। ਅੱਗੇ ਪਰਲੋਕ ਵਿੱਚ ਮਨਮੁਖ ਤੋਂ ਲੇਖਾ ਮੰਗਿਆ ਜਾਵੇਗਾ। ਲੇਖਾ ਰੱਬ ਮੰਗੇਸੀਆ ਬੈਠਾ ਕੱਢ ਬਹੀ, ਕਿਉਂਕਿ ਬਹੀ ਤੇ ਲਿਖਿਆ ਜਾਂਦਾ ਹੈ। ਸਤਿਗੁਰਾਂ ਨੇ ਬਹੀ ਦਾ ਜ਼ਿਕਰ ਕੀਤਾ ਹੈ। ਚਿੱਤਰ ਗੁਪਤ ਸਭ ਲਿਖਤੇ ਲੇਖਾ ਪਿਆਰਿਆ, ਲੇਖਾ ਲਿਖਿਆ ਜਾਂਦਾ ਹੈ, ਮਤ ਭਰਮ ਵਿੱਚ ਰਹੀਂ। ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛੁਪਾਵੈ, ਤੂੰ ਜੱਗ ਤੋਂ ਛੁਪਾ ਲਵੇਂਗਾ, ਮੇਰੇ ਵਾਹਿਗੁਰੂ ਤੋਂ ਛੁਪਾ ਨਹੀਂ ਸਕੇ। ਜਮਦੂਤਾਂ ਦੁਆਰਾ ਨੂੰ ਫਿਰ ਬੜੀ ਮਾਰ ਪੈਂਦੀ। ਭਗਤ ਕਬੀਰ ਜੀ ਦੇ ਬਚਨ ਨੇ, ਕਬੀਰ ਜਮ ਕਾ ਠੇਂਗਾ ਬੁਰਾ ਹੈ ਉਹ ਨਹੀਂ ਸਹਿਆ ਜਾਏ, ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਅੰਚਲ ਲਾਈ। ਭਗਤ ਜੀ ਕਹਿੰਦੇ ਨੇ ਪਿਆਰਿਓ, ਜਮਾਂ ਦੀ ਮਾਰ ਬੜੀ ਬੁਰੀ, ਤੋਂ ਸਹਾਰੀ ਨਹੀਂ। ਮੈਨੂੰ ਵੀ ਇੱਕ ਮਹਾਤਮਾ ਮਿਲਿਆ ਪੂਰਨ ਬ੍ਰਹਮ ਗਿਆਨੀ ਗੁਰੂ ਰਾਮਾਨੰਦ, ਤੁਸੀਂ ਵੀ ਸਾਧੂ ਦੀ ਸ਼ਰਨ ਵਿੱਚ ਚਲੇ ਜਾਵੋ, ਚਰਨ ਫੜ ਲਵੋ, ਪੱਲਾ ਫੜ ਲਵੋ, ਲੜ ਲੱਗ ਜਾਵੋ, ਤਰ ਜਾਵੋਗੇ, ਕਿਉਂਕਿ ਜਮਾਂ ਦੀ ਮਾਰ ਬੜੀ ਬੁਰੀ।
ਗੁਰਮੁਖ ਪਤ ਸਿਉ ਲੇਖਾ ਨਿਬੜੈ, ਬਖਸ਼ੇ ਸਿਫਤ ਭੰਡਾਰ। ਜਿਨ੍ਹਾਂ ਨੂੰ ਵਾਹਿਗੁਰੂ ਨੇ ਨਾਮ ਦੇ ਭੰਡਾਰੇ ਬਖਸ਼ੇ ਨੇ, ਜੋ ਜਪਦੇ ਨੇ ਨਾਮ, ਜਪਾਉਂਦੇ ਨੇ ਨਾਮ, ਤਿੰਨ ਗੁਰਮੁਖਾਂ ਦਾ ਪੱਤ ਦੇ ਸਹਿਤ ਹਿਸਾਬ ਨਿਬੜ ਜਾਂਦਾ। ਉਹ ਪੱਤ ਸੰਯੁਕਤ ਜਾਂਦੇ ਨੇ। ਰੇ ਰੇ ਦਰਗਹਿ ਕਹੈ ਨਾ ਕੋ ਆਓ ਬੈਠ ਆਦਰ ਸੁਖ, ਬੜਾ ਸਤਿਕਾਰ ਹੁੰਦਾ ਦਰਗਾਹ ਵਿੱਚ ਵੀ ਉਹਨਾਂ ਦਾ, ਰੱਬ ਦੇ ਜਨਾਂ ਦਾ ਨਾਮ ਜਪਣ ਵਾਲਿਆਂ, ਕਿਉਂਕਿ ਪੱਤ ਸੰਯੁਕਤ ਗਏ ਨੇ ਰੱਬ ਦੇ ਜਨ ਨਾਮ ਜਪਣ ਵਾਲੇ। ਉਥੈ ਹੱਥ ਨਾ ਅਪੜੈ, ਕੂਕ ਨਾ ਸੁਣੀਐ ਪੁਕਾਰ। ਪਰਲੋਕ ਵਿੱਚ ਇਸ ਦਾ ਹੱਥ ਨਹੀਂ ਅਪੜਦਾ, ਭਾਵ ਸੇ ਕੋਈ ਕਰਤੱਵ ਯਤਨ ਨਹੀਂ ਹੋ ਸਕਦਾ। ਜੇ ਮਨੁੱਖ ਆਖੇ ਅੱਗੇ ਜਾ ਕੇ ਇੰਜ ਤੋਂ ਇੰਜ ਕਰ ਲਵਾਂਗੇ, ਉੱਥੇ ਨਹੀਂ ਕੋਈ ਯਤਨ ਹੋਣਾ ਪਿਆਰਿਓ, ਤੇ ਇਹਦੀ ਫਰਿਆਦ ਦੀ ਕੂਕ ਵੀ ਕੋਈ ਸੁਣੀ ਨਹੀਂ ਜਾਂਦੀ। ਤੇ ਉਹ ਦਰਗਾਹ ਵਿੱਚ ਕੱਲਿਆਂ ਨੇ ਜਾਣਾ, ਉੱਥੇ ਕੂਕ ਪੁਕਾਰ ਨਹੀਂ ਸੁਣੀ ਜਾਂਦੀ। ਇਹ ਸਮਾਂ ਮਿਲਿਆ ਅਮੋਲਕ ਜਨਮ, ਇਸ ਜਨਮ ਦਾ ਆਪਾਂ ਲਾਹਾ ਲਈਏ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰਹਿ ਦੇਵ, ਦੇਵਤੇ ਵੀ ਚਾਹੁੰਦੇ ਨੇ ਸਾਨੂੰ ਮਿਲ ਜਾਵੇ, ਕਿਉਂਕਿ ਉਹ ਵੀ ਜਨਮ ਤੇ ਮਰਨ ਵਿੱਚ। ਇਸ ਦੇਹੀ ਕੋ ਸਿਮਰਹਿ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਉ। ਇਹ ਲਾਹਾ ਹੈ ਜੋ ਨਾਮ ਜਪਣਾ, ਸੰਗਤ ਕਰਨੀ। ਉਥੈ ਸਤਿਗੁਰ ਬੇਲੀ ਹੋਵੈ, ਕੱਢ ਲਏ ਅੰਤੀ ਵਾਰ। ਪਾਤਸ਼ਾਹ ਬਚਨ ਕਹਿੰਦੇ ਨੇ ਪਿਆਰੀ, ਇੱਕ ਸਤਿਗੁਰੂ ਹੀ ਬੇਲੀ ਹੁੰਦਾ ਕਿਹਨਾਂ ਦਾ? ਜੋ ਗੁਰੂ ਵਾਲੇ ਬਣਦੇ ਨੇ, ਖੰਡੇ ਬਾਟੇ ਦਾ ਅੰਮ੍ਰਿਤ ਛਕ ਲੈਂਦੇ ਨੇ। ਅੰਤ ਵੇਲੇ ਦੁੱਖਾਂ ਤੋਂ ਫਿਰ ਆਪ ਬਾਂਹ ਫੜ ਕੇ ਕੱਢਦਾ, ਮੇਰੇ ਨੇ ਬਾਹਾਂ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ। ਇਹਨਾਂ ਜਨਤਾ ਨੂੰ ਹੋਰ ਸੇਵਾ ਨਹੀਂ, ਸਤਿਗੁਰ ਸਿਰ ਕਰਤਾਰੋ। ਇਹਨਾਂ ਜਨਤਾ ਨੂੰ ਹੋਰ ਸੇਵਾ ਸੁਖਦਾਇਕ ਦੀ ਪਿਆਰਿਓ, ਸਤਿਗੁਰੂ ਕਰਤਾਰ ਰੂਪ ਦੀ ਸੇਵਾ ਸ਼੍ਰੋਮਣੀ ਹੈ। ਗੁਰੂ ਦੀ ਸੇਵਾ ਕਰੀਏ, ਟਹਿਲ ਕਰੀਏ। ਸੰਤਾਂ ਕੀ ਹੋਏ ਦਾਸਰੀ, ਇਹੋ ਉਚਾਰਾ ਸਿੱਖ ਦੀ। ਸੇਵਾ ਕਰੀਏ, ਟਹਿਲ ਕਰੀਏ ਗੁਰੂ ਨਾਨਕ ਦੇ ਘਰ ਦੀ, ਸੰਤ ਸੇਵੀ ਹੋਈਏ। ਪਤਾ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨੀਏ, ਪੂਜੀਏ। ਜੀ ਕੀ ਵਿਵਸਥਾ ਹੋਏ ਸੋ ਗੁਰ ਪਹਿ ਅਰਦਾਸ ਕਰ, ਗੁਰੂ ਅੱਗੇ ਅਰਦਾਸ ਕਰੀਏ। ਸੰਗਤ ਮਹਾਂਪੁਰਸ਼ਾਂ ਦੀ, ਸਤਿਗੁਰੂ ਦੇ ਉਪਦੇਸ਼ ਤੇ ਚੱਲੀਏ, ਗੁਰ ਸ਼ਬਦੀ ਗੁਰਮਤੀਏ ਬਣੀਏ, ਨਾਮ ਨੂੰ ਜਪੀਏ, ਆਪਣਾ ਅਮੋਲਕ ਜਨਮ ਸਫਲ ਹੋ ਜਾਵੇਗਾ।